ਫਗਵਾੜਾ ਨਜ਼ਦੀਕ ਪਿੰਡ ਰਾਮਪੁਰ ਖਲਿਆਣ ਦੇ ਸਰਕਾਰੀ ਸਕੂਲ ਸਾਹਮਣੇ ਨਵੇਂ ਬਣੇ ਘਰਾਂ ਦੇ ਪਾਣੀ ਦੀ ਨਿਕਾਸੀ ਲਈ ਸੜਕ ਪੁੱਟ ਕੇ ਪੁਲੀਆਂ ਬਣਾਈਆਂ ਗਈਆਂ ਸਨ, ਜਿਸ ਤੋਂ ਬਾਅਦ ਇਹਨਾਂ ਪੁਲੀਆਂ ਤੋਂ ਮਿੱਟੀ ਦੇ ਬੇਜਾਨ ਹੋਣ ਕਾਰਨ ਖੱਡਿਆਂ ਨਾਲ ਰਾਹਗੀਰਾਂ ਦੇ ਨਾਲ-ਨਾਲ ਵਾਹਨ ਚਾਲਕਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇੱਥੇ ਦੱਸ ਦਈਏ ਕਿ ਇਹਨਾਂ ਖੱਡਿਆਂ ਕਾਰਨ ਇੱਕ ਟਰੱਕ ਵੀ ਬੇਕਾਬੂ ਹੋ ਕੇ ਪਲਟ ਗਿਆ, ਜਿਸ ਨਾਲ ਟਰੱਕ ਵਿੱਚ ਚਾਲਕ ਸਮੇਤ 6 ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ 5 ਵਿਅਕਤੀਆਂ ਦੇ ਮਾਮੂਲੀ ਸੱਟਾਂ ਵੱਜੀਆਂ। ਇਸ ਹਾਦਸੇ ਕਾਰਨ ਟਰੱਕ ਵਿੱਚ ਲੱਦੀਆਂ ਖਾਦ ਦੀਆਂ ਬੋਰੀਆਂ ਵੀ ਸੜਕ ਤੇ ਹੀ ਖਿਲਰ ਗਈਆਂ, ਜਿਸ ਨਾਲ ਰਾਹਗੀਰਾਂ ਦਾ ਲਾਂਘਾ ਵੀ ਬੰਦ ਹੋ ਗਿਆ, ਜਦਕਿ ਹੋਰ ਵਾਹਨ ਵੀ ਦੂਸਰੇ ਪਿੰਡਾਂ ਵਿੱਚੋਂ ਲੰਘਣ ਲਈ ਮਜਬੂਰ ਹੋਏ। ਇਸ ਮੌਕੇ ਗੱਲਬਾਤ ਕਰਦਿਆਂ ਟਰੱਕ ਦੇ ਚਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਉਸ ਨੇ ਇਹ ਖਾਦ ਨਾਲ ਟਰੱਕ ਫਗਵਾੜਾ ਤੋਂ ਭਰਿਆ ਸੀ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੈੜਾ ਵਿਖੇ ਲੈ ਕੇ ਜਾਣਾ ਸੀ, ਪਰ ਇਹਨਾਂ ਖੱਡਿਆਂ ਕਾਰਨ ਉਹਨਾਂ ਦਾ ਟਰੱਕ ਪਲਟ ਗਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹਨਾਂ ਖੱਡਿਆਂ ਦੀ ਚੰਗੀ ਤਰ੍ਹਾਂ ਨਾਲ ਮੁਰੰਮਤ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ।
ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ?
ਭਾਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਤੁਸੀਂ ਟਰੱਕ ਚਲਾਉਂਦੇ ਹੋ ਜੀ?
ਹਾਂਜੀ ਭਾਜੀ, ਟਰੱਕ 'ਚ।
ਤੇ ਇਹ ਜਿਹੜਾ ਖਾਦ ਲੱਦੀ ਹੋਈ ਹੈ, ਇਹ ਕਿੱਥੋਂ ਲੱਦੀ ਸੀਗੀ ਤੇ ਕਿੱਥੇ ਲੈ ਕੇ ਜਾਣੀ ਸੀਗੀ ਜੀ?
ਭਾਜੀ, ਫਗਵਾੜੇ ਤੋਂ ਲੱਦੀ ਸੀ, ਪਿੰਡ ਚਾੜਾ ਆ ਨਾਲ ਪੰਜਤੇ ਦੇ ਉੱਥੇ ਜਾਣੀ ਸੀ।
ਜੀ ਜੀ। ਤੇ ਕਿੰਨੇ ਬੋਰੇ ਲੱਦੇ ਹੋਏ ਆ ਜੀ?
ਹਾਂਜੀ। ਭਾਜੀ, ਇਹ 'ਚ ਬੋਰੇ 300 ਬੋਰਾ ਲੱਦ ਹੋਇਆ ਹੈ।
300 ਬੋਰਾ। ਤੇ ਟਰੱਕ ਪਲਟਣ ਦਾ ਕੀ ਕਾਰਨ ਆ ਜੀ?
ਭਾਜੀ, ਗੱਡੀ ਆ ਰਹੀ ਸੀ ਉੱਧਰੋਂ ਅਤੇ ਮੂਹਰੇ ਸੀਵਰੇਜ ਜਿਹਾ ਪੱਟਿਆ ਸੀ ਇਹਨਾਂ ਨੇ, ਚੰਗੀ ਤਰ੍ਹਾਂ ਉਹਦੀ ਰਿਪੇਅਰ ਨਹੀਂ ਕੀਤੀ ਹੋਈ, ਟੋਏ ਪਏ ਸੀਗੇ।
ਜੀ। ਜੀ।
ਅਸੀਂ ਆ ਕੇ ਗੱਡੀ ਹੌਲੀ ਸੀਗੀ ਅਤੇ ਗੱਡੀ ਸਲੋਅ ਕੀਤੀ ਜ਼ਿਆਦਾ, ਅਤੇ ਜਦੋਂ ਗੱਡੀ ਇੱਧਰ ਆਈ ਆ, ਮੂਹਰਲੇ ਟਾਇਰ ਪਏ ਤਾਂ ਮੂਹਰਲਾ ਪਟਾ ਟੁੱਟ ਗਿਆ ਖੱਡੇ 'ਚ ਡਿੱਗਣ ਕਰਕੇ।
ਅੱਛਾ ਜੀ। ਜੀ।
ਪਟਾ ਟੁੱਟਣ ਦੇ ਕਰਕੇ ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਗੱਡੀ ਰੋਡ 'ਤੇ ਪਲਟ ਗਈ ਜੀ।
ਤੇ ਇਹ ਟੋਏ ਦੇ ਕਾਰਨ ਹੋਇਆ ਜੀ?
ਟੋਏ ਦੇ ਕਾਰਨ ਹੋਇਆ ਸਾਰਾ ਕੁਝ ਜੀ।
ਤੇ ਕਿੰਨੇ ਬੰਦੇ ਸੀਗੇ ਤੁਸੀਂ ਟਰੱਕ ਵਿੱਚ?
ਭਾਜੀ, 6 ਬੰਦੇ ਸੀ ਅਸੀਂ।
ਕਿੱਦਾਂ ਸੱਟ ਚੋਟ ਤੋਂ ਬਚਾਇਆ ਜੀ?
ਹਾਂ, ਮਾੜੀਆਂ ਮੋਟੀਆਂ ਸੱਟਾਂ ਪੰਜਾਂ ਦੇ ਲੱਗੀਆਂ ਆ ਅਤੇ ਬਾਕੀ ਬਚਾਅ ਆ।
ਜੀ। ਤੇ ਉਹਨਾਂ ਨੂੰ ਕਿੱਦਾਂ ਹਸਪਤਾਲ ਲੈ ਕੇ ਗਏ?
ਨਹੀਂ, ਠੀਕ ਠਾਕ ਆ ਜੀ ਵੈਸੇ ਉਹ ਜੀ। ਹਾਂਜੀ, ਮਾਮੂਲੀ ਜਿਹੀਆਂ ਸੱਟਾਂ, ਹਾਂਜੀ।
ਮਾਮੂਲੀ ਜਿਹੀਆਂ ਸੱਟਾਂ ਆ। ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਨੁਕਸਾਨ ਘੱਟੋ ਘੱਟ ਜੀ ਲੱਖ 1.5 ਲੱਖ ਦਾ ਨੁਕਸਾਨ ਆ ਜੀ।
ਤੇ ਹੁਣ ਇਹਨੂੰ ਸਿੱਧਾ ਕਰਨ ਲਈ ਕੀ ਕ੍ਰੇਨ ਮੰਗਾਉਂਗੇ ਜੀ?
ਹਾਂਜੀ ਹਾਂਜੀ, ਹੁਣ ਹੈਡਰਾ ਘੱਟੋ ਘੱਟ 10,000 ਰੁਪਈਆ ਇੱਥੇ ਲੱਗ ਜਾਣਾ ਹੈਡਰਾ ਲਿਆਉਣ 'ਤੇ।
ਜੀ।
ਅਤੇ ਮੁੜ ਕੇ ਜੀ ਆਹ ਸਾਰੀ ਦੁਬਾਰਾ ਢੋ ਢਵਾਈ ਜਿਹੜੀ ਪੈਣੀ ਉਹ ਵੱਖਰੀ ਪੈਣੀ ਆ, ਕਿਉਂਕਿ ਗੱਡੀਆਂ ਨੂੰ ਬਚਦਾ ਅੱਗੇ ਕੁਛ ਨਹੀਂ ਹੈਗਾ ਜੀ।
ਜੀ। ਜੀ।
ਇੱਦਾਂ ਦੀ ਚੀਜ਼ ਕਰਕੇ ਜ਼ਿਆਦਾ ਨੁਕਸਾਨ ਹੁੰਦਾ ਹੈ ਜੀ।
ਤੇ ਕੀ ਮੰਗ ਕਰਦੇ ਹੋ, ਜਿੱਦਾਂ ਟੋਆ ਪਿਆ ਆ ਤੇ ਇਹਨਾਂ ਨੂੰ ਪੂਰਨੇ ਵਾਸਤੇ ਕੋਈ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਅਸੀਂ ਤਾਂ ਪਿੰਡ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਰੋਡ ਦੇ ਉੱਤੇ ਇੰਨੇ ਖੱਡੇ ਪਏ ਆ, ਇਹਦੀ ਰਿਪੇਅਰ ਕੀਤੀ ਜਾਵੇ।
ਜੀ। ਜੀ।
ਅੱਗੇ ਵੀ ਬਹੁਤ ਹਾਦਸੇ ਹੋਏ ਆ ਕਹਿੰਦੇ ਇੱਥੇ।
ਜੀ।
ਅੱਗੇ ਵੀ ਮਾਤਾ ਇੱਥੇ ਐਕਸੀਡੈਂਟ ਹੋ ਗਿਆ ਅਤੇ ਉਹ ਡਿੱਗ ਕੇ ਨਾਲ ਹੀ ਉਹਦਾ ਡੈਥ ਹੋ ਗਈ ਉਹਦੀ।
ਅੱਛਾ ਜੀ, ਇਹ ਟੋਏ ਕਾਰਨ ਇੱਕ ਔਰਤ ਦੀ ਡੈਥ ਵੀ ਹੋ ਚੁੱਕੀ ਹੈ?
ਟੋਏ ਕਾਰਨ ਇੱਥੇ ਅੱਗੇ, ਹਾਂਜੀ, ਡੈਥ ਵੀ ਹੋ ਚੁੱਕੀ ਹੈ ਜੀ ਇੱਥੇ।
ਅੱਛਾ ਜੀ।
ਅਤੇ ਪਿੰਡ ਵਾਸੀ ਵੀ ਇਹੀ ਮੰਗ ਕਰਦੇ, ਉਹ ਕਹਿੰਦੇ ਜੀ ਇਹ ਬਣਾਇਆ ਜਾਵੇ ਅਤੇ ਇਹਦੀ ਕੋਈ ਕੇਅਰ ਨਹੀਂ ਕਰਦਾ ਪਿਆ ਜੀ ਇਹਦੀ।
ਜੀ। ਠੀਕ।